ਬੋਲੇ ਸੋ ਨਿਰਭੈ। ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਪਿਆਰੀ ਸਾਧ ਸੰਗਤ ਜੀ, ਅੱਜ ਜੋ ਮੈਂ ਤੁਹਾਡੇ ਨਾਲ ਕਥਾ ਸਾਂਝੀ ਕਰਾਂਗਾ, ਸੋ ਇਹਦੇ ਵਿੱਚ ਮੈਂ ਦੱਸਾਂਗਾ ਕਿ ਇਨਸਾਨ ਕਿਆ ਜਾਣਬੁੱਝ ਕੇ ਮਾੜੇ ਕਰਮ ਕਰਦਾ ਹੈ। ਸੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਹਨ ਕਿ ਅਗਿਆਨੀ ਜੀਵ ਸੰਸਾਰ ਦੀ ਮੋਹ ਮਾਇਆ ਵਿੱਚ ਫਸ ਕੇ ਹਰ ਰੋਜ਼ ਮਿਹਨਤ ਅਤੇ ਕੰਮਕਾਰ ਕਰਦਾ ਹੈ, ਪਰ ਉਹ ਜਿਹੜਾ ਵੀ ਕੰਮ ਕਰਦਾ ਹੈ, ਸੋ ਉਸ ਦੇ ਕਰਮ ਅਤੇ ਫਲ ਦੇ ਨਿਯਮਾਂ ਨੂੰ ਉਹ ਨਹੀਂ ਸਮਝ ਸਕਦਾ। ਸੋ ਇਨਸਾਨ ਚਾਹੁੰਦਾ ਹੈ ਕਿ ਮੈਂ ਕਰਮ ਵੀ ਆਪਣੀ ਮਰਜ਼ੀ ਨਾਲ ਕਰਾਂ ਅਤੇ ਫਲ ਵੀ ਆਪਣੀ ਮਰਜ਼ੀ ਨਾਲ ਲਵਾਂ। ਸੋ ਪਰ ਇਹ ਅਸੰਭਵ ਨਹੀਂ, ਕਿਉਂਕਿ ਮਾੜੇ ਚੰਗੇ ਕਰਮ ਕਰਨ ਦੀ ਆਜ਼ਾਦੀ ਇਨਸਾਨ ਦੇ ਹੱਥ ਵਿੱਚ ਹੈ ਅਤੇ ਮਾੜੇ ਚੰਗੇ ਕਰਮਾਂ ਦਾ ਫਲ ਦੇਣਾ ਪਰਮਾਤਮਾ ਦੇ ਹੱਥ ਵਿੱਚ ਹੈ। ਸੋ ਮਾੜੇ ਚੰਗੇ ਕਰਮਾਂ ਦਾ ਫਲ ਇੱਥੇ ਇਨਸਾਨ ਨੂੰ ਆਪ ਭੋਗਣਾ ਪੈਂਦਾ ਹੈ। ਸੋ ਜੇ ਇਨਸਾਨ ਜਾਣਬੁੱਝ ਕੇ ਮਾੜੇ ਕਰਮ ਕਰਦਾ ਹੈ ਤਾਂ ਇਹ ਉਸ ਦੀ ਸਭ ਤੋਂ ਵੱਡੀ ਮੂਰਖਤਾ ਹੈ। ਸੋ ਲੋਕ ਹਰ ਰੋਜ਼ ਇੱਥੇ ਦੂਸਰਿਆਂ ਨੂੰ ਮਰਦਾ ਦੇਖਦੇ ਹਨ, ਪਰ ਸ਼ੈਤਾਨ ਜੀਵ ਦੇ ਹਰ ਪਲ ਮਨ ਵਿੱਚ ਇਹੀ ਵਹਿਮ ਰਹਿੰਦਾ ਹੈ ਕਿ ਸ਼ਾਇਦ ਮੈਂ ਕਦੀ ਨਹੀਂ ਮਰਨਾ। ਸੋ ਜੀਵ ਇਹ ਨਹੀਂ ਸੋਚਦਾ ਕਿ ਜੇ ਸੰਸਾਰ ਵਿੱਚ ਕੋਈ ਰਹਿ ਸਕਦਾ ਹੁੰਦਾ ਤਾਂ ਸਭ ਤੋਂ ਪਹਿਲਾਂ ਆਏ ਲੋਕ ਕਦੇ ਵੀ ਇਸ ਸੰਸਾਰ ਨੂੰ ਛੱਡ ਕੇ ਨਾ ਜਾਂਦੇ। ਪਰ ਇਹ ਸਭ ਕੁਝ ਦੇਖਦਾ ਹੁੰਦਾ ਵੀ ਜੀਵ ਅਣਦੇਖਾ ਕਰ ਦਿੰਦਾ ਹੈ, ਫਿਰ ਵੀ ਉਸ ਪਰਮਾਤਮਾ ਤੋਂ ਜੀਵ ਨਹੀਂ ਡਰਦਾ। ਸੋ ਜੀਵ ਪਰਾਇਆ ਹੱਕ ਖਾ ਕੇ ਬਹੁਤ ਖੁਸ਼ ਹੁੰਦਾ ਹੈ, ਪਰ ਜੀਵ ਇਹ ਸਮਝਣ ਦਾ ਯਤਨ ਨਹੀਂ ਕਰਦਾ ਕਿ ਇਹ ਕਰਜ਼ਾ ਲਾਹੁਣ ਲਈ ਮੈਨੂੰ ਫਿਰ ਸੰਸਾਰ ਵਿੱਚ ਆਉਣਾ ਪੈਣਾ ਹੈ। ਜੋ ਵੀ ਇਨਸਾਨ ਕਿਸੇ ਗਰੀਬ ਪੁਰਸ਼ ਨਾਲ ਜੋਰਾ ਜ਼ਬਰੀ ਜਿੱਤਾਂ ਜਿੱਤਦਾ ਹੈ, ਸੋ ਆਖਿਰ ਵਿੱਚ ਉਹ ਜੀਵਨ ਦੀ ਬਾਜ਼ੀ ਹਾਰ ਜਾਂਦਾ ਹੈ। ਸੰਸਾਰ ਵਿੱਚ ਬੁੱਧੀਮਾਨ ਵਿਅਕਤੀ ਉਹੀ ਹੁੰਦਾ ਹੈ ਸੋ ਜਿਹੜਾ ਆਪਣੇ ਅੰਦਰ ਪਹਿਲਾਂ ਝਾਤੀ ਮਾਰਦਾ ਹੈ, ਸੋ ਉਹ ਮੰਦੇ ਕਰਮ ਕਰਨ ਤੋਂ ਵੀ ਬਚ ਜਾਂਦਾ ਹੈ। ਸੋ ਕਹਿੰਦੇ ਨੇ ਕਿ ਮੰਦੇ ਕਰਮਾਂ ਦਾ ਸਦਾ ਮੰਦਾ ਫਲ ਹੀ ਮਿਲਦਾ ਹੈ। ਸੋ ਪਿਆਰਿਓ, ਜੇ ਦਾਸ ਕਮਲ ਦੀਆਂ ਲਾਈਨਾਂ ਚੰਗੀਆਂ ਲੱਗੀਆਂ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ।